ਗੱਜ ਕੇ ਬੋਲਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਬਠਿੰਡਾ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਬਾਬਾ ਜੀਵਨ ਸਿੰਘ ਜੀ ਦੀ ਸੋਚ ਨੂੰ ਲੈ ਕੇ ਅੱਜ ਅਸੀਂ ਇਸ ਨਗਰ ਪਿੰਡ ਭਗਤਾ ਭਾਈ ਦੇ ਵਿੱਚ ਇਕੱਤਰ ਹੋਏ ਹਾਂ। ਬੜੀ ਖੁਸ਼ੀ ਦੀ ਗੱਲ ਹੈ। ਸਾਧ ਸੰਗਤ ਜੀ, ਜਿਹੜਾ ਸਾਡਾ ਇਤਿਹਾਸ ਹੈ, ਬਹੁਤ ਮਾਨਮੱਤਾ ਔਰ ਵੱਡਾ ਇਤਿਹਾਸ ਹੈ, ਪਰ ਇਸ ਇਤਿਹਾਸ ਨੂੰ ਅੱਜ ਅੱਜ ਤੱਕ ਅਣਗੌਲਿਆ ਕਰ ਰੱਖਿਆ। ਬਾਬਾ ਜੀਵਨ ਸਿੰਘ ਦੀ ਐਡੀ ਵੱਡੀ ਕੁਰਬਾਨੀ ਨੂੰ ਇਹਨਾਂ ਨੇ ਅੱਜ ਤੱਕ ਸਾਡੇ ਸਾਹਮਣੇ ਨਹੀਂ ਲੈ ਕੇ ਆਂਦਾ, ਕਿਉਂਕਿ ਕਹਿੰਦੇ ਆ ਕਿ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ, ਉਹ ਕੌਮਾਂ ਗੁਲਾਮ ਹੋ ਜਾਇਆ ਕਰਦੀਆਂ। ਤਾਂ ਅਸੀਂ ਅੱਜ ਗੁਲਾਮੀ ਦੇ ਰੂਪ ਦੇ ਵਿੱਚ ਹੈ, ਕਿਉਂਕਿ ਸਾਨੂੰ ਪੜ੍ਹਨ ਉੱਚੇ ਅਹੁਦਿਆਂ ਤੱਕ ਪਹੁੰਚਣ ਨਹੀਂ ਦਿੱਤਾ ਜਾ ਰਿਹਾ। ਸਾਡੀਆਂ ਬਹੁਤ ਸਾਰੀਆਂ ਪੋਸਟਾਂ ਖਾਲੀ ਪਈਆਂ ਔਰ ਪਿੱਛੇ ਜਿਹੇ ਇੱਕ ਲੜਾਈ ਲੜੀ ਗਈ, ਜਿਹੜੀ ਕਿ ਇੱਕ ਅੱਠ ਦੋ ਹਜ਼ਾਰ ਚੌਵੀ ਨੂੰ ਉਹ ਮੋਰਚਾ ਜਿੱਤਿਆ ਗਿਆ ਕਿ ਸਾਡੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਸਾਢੇ ਬਾਰਾਂ ਪਰਸੈਂਟ ਜੋ ਰਾਖਵਾਂਕਰਨ ਨੌਕਰੀਆਂ ਦੇ ਵਿੱਚ, ਉਹ ਸਾਨੂੰ ਪਹਿਲੀ ਵਾਰ ਸੁਪਰੀਮ ਕੋਰਟ ਤੋਂ ਮਿਲਿਆ ਗਿਆ, ਜਿਹੜਾ ਕਿ ਕਿਸੇ ਸਮੇਂ ਸਰਦਾਰ ਬੂਟਾ ਸਿੰਘ, ਗਿਆਨੀ ਜੈਲ ਸਿੰਘ, ਰਾਸ਼ਟਰ ਗਿਆਨੀ ਜੈਲ ਸਿੰਘ ਜੀ ਮੁੱਖ ਮੰਤਰੀ ਹੁੰਦੇ ਹੋਏ ਬੂਟਾ ਸਿੰਘ ਨੇ ਉਹਨਾਂ ਤੋਂ ਲੈ ਕੇ ਦਿੱਤਾ ਸੀ ਸਾਨੂੰ, ਉਹ ਲਾਗੂ ਨਹੀਂ ਸੀ ਹੋ ਰਿਹਾ, ਉਹ ਇੱਕ ਅੱਠ ਦੋ ਹਜ਼ਾਰ ਚੌਵੀ ਤੋਂ ਬਾਅਦ ਲਾਗੂ ਹੋ ਚੁੱਕਾ ਹੈ। ਤਾਂ ਇਸ ਤਰ੍ਹਾਂ ਜਿਹੜੇ ਸਾਡੇ ਬਹੁਤ ਸਾਰੀਆਂ ਅਧਿਕਾਰਾਂ ਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈ। ਇੱਕ ਹੁਣੇ ਹੁਣੇ ਪੰਜਾਬ ਦੇ ਵਿੱਚ ਹੁਣੇ ਇਹ ਗੱਲ ਵਾਪਰੀ ਹੈ ਕਿ ਰਾਈਟ ਟੂ ਐਜੂਕੇਸ਼ਨ ਐਕਟ ਆਇਆ। ਕਿਸੇ ਨੂੰ ਜਾਣਕਾਰੀ ਹੈ ਇਸ ਦੇ ਬਾਰੇ? ਰਾਈਟ ਟੂ ਐਜੂਕੇਸ਼ਨ ਐਕਟ ਆਇਆ, ਉਸ ਦੇ ਬਾਰੇ ਕਿਸੇ ਨੂੰ ਮੇਰੇ ਖਿਆਲ ਦੇ ਵਿੱਚ ਜਾਣਕਾਰੀ ਨਹੀਂ ਹੋਈ। ਇਹ ਰਾਈਟ ਟੂ ਐਜੂਕੇਸ਼ਨ ਐਕਟ ਇੱਕ ਚਾਰ ਦੋ ਹਜ਼ਾਰ ਦਸ ਤੋਂ ਲਾਗੂ ਹੋਇਆ ਹੋਇਆ ਸਾਰੇ ਦੇਸ਼ ਦੇ ਵਿੱਚ। ਪੰਦਰਾਂ ਸਾਲ ਪੰਦਰਾਂ ਸਾਲ ਹੋ ਗਏ, ਸਾਨੂੰ ਉਸ ਕਾਨੂੰਨ ਦੇ ਬਾਰੇ ਪਤਾ ਹੀ ਨਹੀਂ ਵੀ ਉਹ ਕਾਨੂੰਨ ਹੈ ਕੀ। ਤਾਂ ਸਾਡੇ ਦੇਸ਼ ਦੀ ਸਾਰਿਆਂ ਤੋਂ ਵੱਡੀ ਸੁਪਰੀਮ ਕੋਰਟ ਨੇ ਉਸ ਐਕਟ ਨੂੰ ਦੋ ਹਜ਼ਾਰ ਨੌਂ ਦੇ ਵਿੱਚ ਤਿਆਰ ਕੀਤਾ ਔਰ ਸਾਰੇ ਦੇਸ਼ ਦੇ ਵਿੱਚ ਇੱਕ ਚਾਰ ਦੋ ਹਜ਼ਾਰ ਦਸ ਤੋਂ ਨੂੰ ਲਾਗੂ ਕਰ ਦਿੱਤਾ ਸੀ, ਜੋ ਕਿ ਪੰਜਾਬ ਦੇ ਵਿੱਚ ਅੱਜ ਤੱਕ ਵੀ ਲਾਗੂ ਨਹੀਂ।
ਪੰਦਰਾਂ ਸਾਲ ਹੋ ਗਏ। ਉਸ ਸਮੇਂ ਕੋਈ ਮੇਰੀ ਇਸ ਗੱਲ ਦਾ ਗੁੱਸਾ ਕਰੇ ਜਾਂ ਨਾ ਕਰੇ, ਪਰ ਜੋ ਸੱਚਾਈ ਹੈ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਦੇਣੀ ਹੈ। ਮੇਰਾ ਇਸ ਦੇ ਨਾਲ ਕੋਈ ਨਾਤਾ ਨਹੀਂ, ਮੇਰਾ ਨਾਤਾ ਸਿਰਫ ਸੱਚਾਈ ਦੇ ਨਾਲ। ਉਸ ਸਮੇਂ ਪੰਜਾਬ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ। ਪ੍ਰਕਾਸ਼ ਸਿੰਘ ਜੀ ਬਾਦਲ ਇਸ ਪੰਜਾਬ ਦੇ ਮੁੱਖ ਮੰਤਰੀ ਸਨ। ਉਹਨਾਂ ਨੇ ਇਹ ਕਾਨੂੰਨ ਲਾਗੂ ਹੀ ਨਹੀਂ ਕੀਤਾ। ਸਾਰੇ ਦੇਸ਼ ਦੇ ਵਿੱਚ ਕਾਨੂੰਨ ਲਾਗੂ ਹੋ ਚੁੱਕਾ ਹੈ, ਪਰ ਉਹਨਾਂ ਨੇ ਇਸ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਕਾਨੂੰਨ ਲਾਗੂ ਨਹੀਂ ਹੋਣ ਦਿੱਤਾ। ਉਹਨਾਂ ਨੇ ਸਾਨੂੰ ਕੀ ਕੀਤਾ? ਉਹਨਾਂ ਨੇ ਆਹ ਪੰਜ ਦਸ ਕਿਲੋ ਕਣਕ ਦੇ ਵਿੱਚ ਉਲਝਾ ਦਿੱਤਾ। ਜਿੱਥੇ ਸਾਡੇ ਬੱਚਿਆਂ ਦਾ ਭਵਿੱਖ ਬਣਨਾ ਸੀ, ਸਾਡੇ ਬੱਚਿਆਂ ਨੇ ਨੌਕਰੀਆਂ ਤੇ ਲੱਗਣਾ ਸੀ, ਉਸ ਕਾਨੂੰਨ ਨੂੰ ਉਹਨਾਂ ਨੇ ਪਿੱਛੇ ਧਕੋ ਲਿਆ। ਉਸ ਐਕਟ ਦੇ ਵਿੱਚ ਅੱਜ ਪੰਦਰਾਂ ਸਾਲ ਹੋ ਗਿਆ, ਪੰਜਾਬ ਦੇ ਵਿੱਚ ਹਜੇ ਤੱਕ ਵੀ ਲਾਗੂ ਨਹੀਂ ਗਾ। ਪਰ ਹੁਣ ਕੁਝ ਸਿਆਣੇ ਇਨਸਾਨਾਂ ਨੇ ਜਾ ਕੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਉਸ ਦੇ ਵਿੱਚੋਂ ਇਹ ਕਾਨੂੰਨ ਦੁਬਾਰਾ ਕਢਵਾਇਆ ਤਾਂ ਉਹ ਲਾਗੂ ਕਰਵਾਇਆ ਕਿ ਜਿਹੜੇ ਪ੍ਰਾਈਵੇਟ ਸਕੂਲ ਆ ਜੀ, ਤੁਹਾਨੂੰ ਇਸ ਦੇ ਬਾਰੇ ਜਾਣਕਾਰੀ ਨਹੀਂ ਹੋਵੇਗੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਅਸੀਂ ਪੜ੍ਹ ਹੀ ਰਹੇ ਹਾਂ, ਤਾਂ ਹੁਣ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੈ, ਜਿੰਨੇ ਸਾਡੇ ਉੱਚ ਚੌਧਰੀ ਹੈ ਜਾਂ ਜਿਨ੍ਹਾਂ ਕੋਲੇ ਅਮੀਰ ਬੰਦੇ ਹੈ, ਉਹਨਾਂ ਦੇ ਬੱਚੇ ਤਾਂ ਉਹਨਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਆ, ਪਰ ਗਰੀਬਾਂ ਦੇ ਬੱਚੇ ਤਾਂ ਸਰਕਾਰੀ ਸਕੂਲਾਂ ਦੇ ਵਿੱਚ ਹੀ ਪੜ੍ਹਦੇ ਆ, ਜਿੱਥੇ ਬੈਠਣ ਵਾਸਤੇ ਕੋਈ ਚੰਗਾ ਡੈਸਕ ਨਹੀਂ ਹੈਗਾ, ਕੋਈ ਮੇਜ਼ ਨਹੀਂ ਹੈਗਾ, ਕੁਛ ਨਹੀਂ ਹੈ, ਕੋਈ ਸਹੂਲਤਾਂ ਨਹੀਂ ਹੈ। ਇੱਕ ਸਾਨੂੰ ਸਿਰਫ ਉੱਥੇ ਬੱਚਿਆਂ ਵਾਸਤੇ ਰੋਟੀ ਜ਼ਰੂਰ ਦੇ ਦਿੰਦੇ ਆ। ਤਾਂ ਐਜੂਕੇਸ਼ਨ ਦਾ ਮਿਆਰ ਸਾਡਾ ਦਿਨੋਂ ਦਿਨ ਡੇ ਬਾਈ ਡੇ ਗਿਰਦਾ ਜਾ ਰਿਹਾ ਹੈਗਾ, ਔਰ ਇਸ ਦੇ ਨਾਲ ਸਾਡੇ ਬੱਚੇ ਜਿਹੜੇ ਹੈਗੇ ਕੰਪੀਟੀਸ਼ਨ ਦੇ ਵਿੱਚ ਨਹੀਂ ਬੈਠ ਸਕਦੇ। ਤਾਂ ਉਸ ਐਕਟ ਦੇ ਤਹਿਤ ਹੁਣ ਅਸੀਂ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਦਾਖਲਾ ਦਵਾ ਸਕਦੇ। ਉਸ ਕਾਨੂੰਨ ਦੇ ਤਹਿਤ ਪ੍ਰਾਈਵੇਟ ਸਕੂ ਕਾਲਜਾਂ ਦੇ ਵਿੱਚ, ਪ੍ਰਾਈਵੇਟ ਸਕੂਲਾਂ ਦੇ ਵਿੱਚ, ਜਿੱਡਾ ਮਰਜ਼ੀ ਵੱਡਾ ਸਕੂਲ ਹੋਵੇ, ਮੇਰਾ ਪਿੰਡ ਭਾਈ ਰੂਪਾ, ਸਾਡੇ ਬਾਬਾ ਭਾਈ ਰੂਪ ਚੰਦ ਪਬਲਿਕ ਸਕੂਲ ਹੈ, ਉਹਦੇ ਵਿੱਚ ਅਸੀਂ ਦਾਖਲਾ ਦਵਾ ਸਕਦੇ ਹਾਂ। ਇੱਥੇ ਜਿਹੜੇ ਵੱਡੇ ਸਕੂਲ ਹੈ ਉਹਨਾਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਦਾ ਜਿਹੜਾ ਹੈਗਾ ਗਾ ਉਹ ਅਸੀਂ ਫ੍ਰੀ ਐਜੂਕੇਸ਼ਨ ਹੈਗੀ। ਸਾਰੀਆਂ ਵਰਦੀਆਂ ਗੌਰਮੈਂਟ ਦੇਵੇਗੀ ਔਰ ਫੀਸ ਸਾਡੀ ਗੌਰਮੈਂਟ ਦੇਵੇਗੀ, ਕਿਤਾਬਾਂ ਸਾਡੀਆਂ ਗੌਰਮੈਂਟ ਦੇਣਗੀਆਂ, ਸਾਰਾ ਕੁਝ ਸਾਰਾ ਗੌਰਮੈਂਟ ਕਰੇਗੀ। ਅਸੀਂ ਆਪਦੇ ਸਕੂਲਾਂ ਦੇ ਵਿੱਚ ਅੱਜ ਤੱਕ ਵੀ ਕਿਸੇ ਨੇ ਮੇਰੇ ਖਿਆਲ 'ਚ ਜਾ ਕੇ ਕਿਹਾ ਹੋਣਾ ਭਾਈ ਸਾਡੇ ਬੱਚਿਆਂ ਨੂੰ ਦਾਖਲਾ ਦਾਖਲ ਕਰੋ। ਤਾਂ ਹੁਣ ਅਸੀਂ ਵੀ ਪਿੰਡ ਭਾਈ ਰੂਪਾ ਦੇ ਵਿੱਚ ਬਹੁਤ ਲੜਾਈ ਲੜੀ ਹੈ, ਪਰ ਉਹਨਾਂ ਨੇ ਸਾਡਾ ਇੱਕ ਵੀ ਬੱਚਾ ਦਾਖਲ ਨਹੀਂ ਕੀਤਾ, ਅੱਜ ਤੱਕ ਨਹੀਂ ਕੀਤਾ। ਹੁਣ ਕੱਲ੍ਹ ਨੂੰ ਫਿਰ ਅਸੀਂ ਦੁਬਾਰਾ ਜਾਣਾ ਗਿਆ ਪ੍ਰਿੰਸੀਪਲ ਕੋਲੇ, ਉਹਨਾਂ ਨੂੰ ਦੱਸਣਾ ਹੈ ਵੀ ਭਾਈ ਪੰਜਾਬ ਸਰਕਾਰ ਨੇ ਵੀ ਜਿਹੜਾ ਕਾਨੂੰਨ ਲਾਗੂ ਕਰਤਾ, ਹਾਈ ਕੋਰਟ ਦਾ ਵੀ ਕਾਨੂੰਨ ਲਾਗੂ ਹੈ, ਸੁਪਰੀਮ ਕੋਰਟ ਵੱਲੋਂ ਵੀ ਲਾਗੂ ਹੈ, ਵੀ ਤੁਸੀਂ ਸਾਡੇ ਬੱਚਿਆਂ ਨੂੰ ਦਾਖਲ ਕਿਉਂ ਨਹੀਂ ਕਰਦੇ?
ਤਾਂ ਮੇਰਾ ਕਹਿਣ ਤੋਂ ਭਾਵ ਵੀ ਇਹ ਅਧਿਕਾਰ ਜਿਹੜੇ ਸਾਡੇ ਕੋਲੇ ਹੋਰ ਵੀ ਬਹੁਤ ਵੱਡੇ ਵੱਡੇ ਅਧਿਕਾਰ ਹੈ, ਪਰ ਅਸੀਂ ਸਾਰੇ ਲੋਕ ਇਹਨਾਂ ਅਧਿਕਾਰਾਂ ਤੋਂ ਬੇਮੁਖ ਹੈਗੇ, ਸਾਨੂੰ ਸਮਝ ਨਹੀਂ ਜਾਂ ਸਾਨੂੰ ਕੋਈ ਸਮਝਾਉਣ ਵਾਲਾ ਨਹੀਂ ਆਇਆਗਾ। ਤਾਂ ਮੇਰੀ ਬੇਨਤੀ ਇੱਕੋ ਹੀ ਹੈ ਸਾਰਿਆਂ ਨੂੰ ਕਿ ਸਾਰਿਆਂ ਤੋਂ ਪਹਿਲਾਂ, ਕਿਉਂਕਿ ਬੱਚੇ ਜਿਹੜੇ ਹੈਗੇ ਦੇਸ਼ ਦਾ ਭਵਿੱਖ ਹੋਇਆ ਕਰਦੇ ਆ। ਜੇ ਬੱਚੇ ਦੀ ਐਜੂਕੇਸ਼ਨ ਵਧੀਆ ਹੋਏਗੀ ਤਾਂ ਉਹ ਇਸ ਦੇਸ਼ ਦਾ ਰਾਸ਼ਟਰਪਤੀ ਵੀ ਬਣ ਜਾਏਗਾ, ਇਸ ਦੇਸ਼ ਦਾ ਪ੍ਰਧਾਨ ਮੰਤਰੀ ਵੀ ਬਣ ਜਾਏਗਾ, ਐਮ ਐਲ ਏ, ਐਮ ਪੀ, ਮੰਤਰੀ, ਸੰਤਰੀ ਕੁਝ ਵੀ ਬਣਾ ਲਓ, ਆਈ ਏ ਐਸ ਅਫਸਰ ਵੀ ਬਣ ਜਾਏਗਾ। ਜੇਕਰ ਉਹ ਬੱਚਾ ਸਮਝ ਲਓ ਨਾ ਪੜ੍ਹ ਸਕਿਆ ਤਾਂ ਫਿਰ ਤਾਂ ਉਹਨੇ ਭਾਈ ਖੁਰਲੀਆਂ ਦੇ ਵਿੱਚ ਹੱਥ ਤਾਂ ਮਾਰਨੇ। ਤਾਂ ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਪੜ੍ਹ ਗਏ ਹਾਂ, ਠੀਕ ਹੈ, ਉਸ ਸਮੇਂ ਦੇ ਹਾਲਾਤ ਕੁਝ ਹੋਰ ਸੀਗੇ, ਹੁਣ ਹਾਲਾਤ।